ਕੋਈ ਪ੍ਰਚਾਰ ਨਹੀਂ, ਇਹ ਇਹ ਕੋਈ ਪ੍ਰਚਾਰ ਨਹੀਂ ਹੈਗਾ, ਇਹ ਦੋਸਤ ਆ, ਕੋਈ ਪੀਰ ਦਲੀਲ ਵਾਲੇ ਨਹੀਂ।
ਅਪੀਲ ਦਲੀਲ ਵਾਲੀ ਕੋਈ ਗੱਲ
ਨਹੀਂ, ਇੱਕ ਗੱਲ ਹੋਰ ਵੀ ਭਾਈ ਸਾਹਿਬ, ਇਹ ਵੀ ਵਿੱਚ ਬੋਲ ਕੇ ਪਾਵੋ ਗੱਲ ਵੀ ਮੰਨ ਲਓ ਇਹਨਾਂ ਦੇ ਬੰਦਿਆਂ ਦੇ ਜਿਨ੍ਹਾਂ ਦੇ ਆਉਣ ਨਾਲ ਮਾਹੌਲ ਖਰਾਬ ਹੋਇਆ, ਅਸੀਂ ਉਹਨਾਂ ਨੂੰ ਸੱਦਦੇ ਕਿਉਂ ਆ? ਪੂਰੀਆਂ ਪ੍ਰਬੰਧਕ ਕਮੇਟੀਆਂ ਕਿਉਂ ਨਹੀਂ ਇਸ ਗੱਲ ਤੇ ਪਹਿਰਾ ਦਿੰਦੀਆਂ ਵੀ ਇਦਾਂ ਦੇ ਚਾਰ ਪ੍ਰਚਾਰਕਾਂ ਤੋਂ ਅਸੀਂ ਲੈਣਾ ਕੀ ਆ?
ਠੇਕੇ ਖੋਲ ਛੱਡੇ ਗੁਰਦੁਆਰੇ ਦੇ ਸਾਹਮਣੇ, ਉਹਨਾਂ ਨੂੰ ਕੀ ਸ਼ਰਮ ਆ?
ਅਸੀਂ ਇਹਨਾਂ ਦੇ ਇਦਾਂ ਦੇ ਪ੍ਰਚਾਰਕਾਂ ਤੋਂ ਲੈਣਾ ਕੀ ਆ? ਸਾਨੂੰ ਸਮਝ ਨਹੀਂ ਆਉਂਦੀ।
ਬਿਲਕੁਲ ਬਿਲਕੁਲ।
ਇਹ ਖਾਲਸਾ ਜੀ
ਨਰੈਣੂ ਮਹੰਤ ਤੋਂ ਘੱਟ ਕਿਹੜਾ ਇਹਨਾਂ ਚੋਂ?
ਆ ਵੇਖੋ ਜੀ, ਇਹ ਇਕੱਲੇ
ਨਰੈਣੂ ਮਹੰਤ ਤੋਂ।
ਸ਼ਰਾਬ ਦੇ ਠੇਕੇ ਇਹਨਾਂ ਦੇ ਚੱਲਣ ਡੇ ਆ ਹੈ, ਗੁਰਦੁਆਰੇ ਦੇ ਸਾਹਮਣੇ ਠੇਕੇ ਇਹਨਾਂ ਨੇ ਖੋਲੇ, ਇਹਨਾਂ ਨੂੰ ਕੀ ਸ਼ਰਮ ਆ? ਇਹਦੇ ਗੰਦੇ ਲੋਕ, ਇੱਕ ਨੰਬਰ ਦੇ ਗੰਦੇ ਲੋਕ
ਸਾਰੀ ਰਿਪੋਰਟ ਨੂੰ ਭੇਜੋ ਪਿੱਛੇ, ਜੋ ਕੁਛ ਆਪਣੇ ਨਾਲ ਹੋਇਆ। ਸਾਡੇ ਸਿੰਘਾਂ ਦੀ ਬਹੁਤ ਢਲਿਆਈ ਆ।
ਇਹ ਗੱਲਾਂ ਇਕੱਠੇ ਨਹੀਂ ਨਾ ਹੁੰਦੇ ਭਾਈ, ਦੇ ਵਿੱਚ ਕਿਸਾਨ ਪਵਾਉਣੀਆਂ ਜਿਹੜੀਆਂ ਜੇ ਕਮੇਟੀ ਨੂੰ ਸਮਝ ਨਹੀਂ ਤਾਂ ਉਹ
ਮੈਂ ਇੱਕ ਮਿੰਟ ਬੋਲ ਮੈਂ ਬੋਲ ਅਸੀਂ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਵੀ ਸਾਡੀ ਹਾਲਤ ਦੇਖੋ ਅੱਜ, ਇਹ ਤਰਸਯੋਗ ਹਾਲਤ ਹੈ ਸਾਡੀ ਅੱਜ ਕਿ ਤਖਤ ਦੇ ਜਥੇਦਾਰ ਸਾਹਿਬ ਕਿਉਂ ਚੁੱਪ ਨੇ? ਅਸੀਂ ਵਾਰ-ਵਾਰ ਬੇਨਤੀਆਂ ਕਰਦੇ ਹਾਂ, ਸਾਡਾ ਹਾਲ ਦੇਖੋ ਸਿੱਖਾਂ ਦਾ ਕੀ ਹਾਲ ਆ। ਇਹਨਾਂ ਕੁੱਤਿਆਂ ਲੋਕਾਂ ਨੂੰ ਕਿਉਂ ਨਹੀਂ ਉਸ ਧਰਤੀ ਤੇ ਸਾਂਭਿਆ ਜਾਂਦਾ? ਇੱਥੇ ਗੁਰਸਿੱਖੀ ਫੁੱਲਵਾੜੀ ਨੂੰ ਇਹ ਬੰਦ ਕਰਨ ਆਉਂਦੇ ਨੇ ਇੱਥੇ ਕਿ ਅੰਮ੍ਰਿਤ ਸੰਚਾਰ ਕਿਉਂ ਹੋ ਰਿਹਾ, ਗੁਰਦੁਆਰੇ 'ਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਿਉਂ ਹੋ ਰਿਹਾ? ਇਹ ਕੁੱਤੇ ਲੋਕ ਇਸ ਕਰਕੇ ਇੱਥੇ ਆਉਂਦੇ ਨੇ। ਜਥੇਦਾਰਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹਨਾਂ ਨੂੰ ਸਾਂਭਿਆ ਜਾਵੇ, ਨਹੀਂ ਤਾਂ ਖਾਲਸਾ ਸਾਂਭੂਗਾ। ਹੁਣ ਪੁਰਾਤਨ ਜਿਵੇਂ ਇਤਿਹਾਸ ਦੁਹਰਾਇਆ, ਉਹ ਦੁਹਰਾਵਾਂਗੇ ਅਸੀਂ ਮੁੜ ਅੱਜ। ਇਹਨੂੰ ਮੁੜ ਕੇ ਹੁਣ ਇਟਲੀ ਦੀ ਧਰਤੀ ਤੇ ਕਿਸੇ ਹੋਰ ਥਾਂ ਤੇ ਪੈਰ ਨਹੀਂ ਪਾਉਣ ਦੇਵਾਂਗੇ। ਅੱਜ ਵੀ ਅਸੀਂ ਇੱਥੇ ਖੜੇ ਹਾਂ।
ਬੋਲੇ ਸੋਨਿਆ।
ਜਿੰਨੇ ਨਰੈਣੂ ਮਹੰਤ ਦੀ ਔਲਾਦ ਜਿਵੇਂ ਰਾਂਝੇ ਹੁਣ ਇਕੱਠੇ ਕਰਕੇ ਨਰੈਣੂ ਮਹੰਤ ਨੇ ਪੀਪੇ ਤੇਲ ਤੇ ਲਿਆ ਕੇ ਸ਼ਰਾਬਾਂ ਪਿਆ ਕੇ ਸਤਿਕਾਰਯੋਗ ਭਾਈ ਲਛਮਣ ਸਿੰਘ ਧਾਰੋਵਾਲ ਉਹਨਾਂ ਤੇ ਲਿਆ ਕੇ ਗੜਾਸੀਆਂ ਛਵੀਆਂ ਵਰਤਾਈਆਂ ਸੀ। ਅੱਜ ਵੀ ਪਿਸਤੌਲ ਲੈ ਕੇ ਤੇ ਡਾਂਗਾ ਲੈ ਕੇ ਅੰਦਰ ਗਏ, ਰੱਜੇ ਤੇ ਲੱਸ਼ ਹੋਏ ਸ਼ਰਾਬ ਨਾਲ ਰੱਜੇ ਹੋਏ ਗੁੰਡੇ ਉਹ ਲਿਆ ਕੇ ਸਿੱਖਾਂ ਦੇ ਉੱਤੇ ਲਾਏ। ਅਸੀਂ ਇਹਨਾਂ ਗੁੰਡਿਆਂ ਤੋਂ ਡਰਦੇ ਨਹੀਂਗੇ। ਖਾਲਸਾ ਉਹ ਆ ਜਿਹਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਚੜਿਆ ਤੇ ਉੱਤਰ ਨਹੀਂ ਲੱਗੇ ਇਹਨਾਂ ਗੁੰਡਿਆਂ ਕਰਕੇ। ਅਸੀਂ ਇੱਥੇ ਚੜ੍ਹਦੀ ਕਲਾ ਚ ਰਵਾਂਗੇ। ਇਸ ਕੁੱਤੇ ਨੂੰ ਅਸੀਂ ਇੱਥੇ ਇਟਲੀ 'ਚ ਕਿਤੇ ਪੈਰ ਨਹੀਂ ਰੱਖਣ ਦੇਣਾ। ਹੋਰ ਹੋਰ
ਠਹਿਰੋ ਇੱਕ ਮਿੰਟ ਨਾ, ਦੋ ਚੁੱਪ ਕਰਕੇ ਚੁੱਪ ਕਰਕੇ ਇੱਕ ਅਪੀਲ ਸੁਣਿਓ।
ਹਾਂਜੀ ਜ਼ਰੂਰ।
ਬਣਾਓ ਜੀ, ਕਰਿਓ।
ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਆਰ ਤੇ ਅਦਬ ਸਹਿਤ ਮੈਂ ਸਾਰੇ ਸਿੰਘਾਂ ਨੂੰ ਜਿਹੜੇ ਜਿਹੜੇ ਨਾਨਕ ਨਾਮ ਲੇਵਾ ਗੁਰੂ ਕੇ ਸਿੱਖ ਆ ਤੇ ਜਿਹੜੇ ਮਰਜ਼ਾਦਾ ਪ੍ਰੇਮ ਕੇ ਜੁੜੇ ਹੋਏ ਆ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਮੈਂ ਕਰਦਾ ਬਹੁਤ ਨਿਮਰਤਾ ਸਹਿਤ ਸਾਰੇ ਯੂਰਪ ਵਿੱਚ ਵੀ ਤੇ ਇਟਲੀ ਦੇ ਸਾਰੇ ਬਾਕੀ ਸਿੰਘਾਂ ਨੂੰ ਜਿਹੜੇ ਘਰਾਂ 'ਚ ਰਹਿ ਗਏ ਆ, ਆ ਨਹੀਂ ਸਕੇ, ਮਜਬੂਰੀ ਸੀ, ਭਾਈ ਕਮਰ ਕੱਸਾ ਕਰ ਲਓ, ਅਗਲੇ ਦੀਵਾਨ ਰੋਕਣੇ ਪੈ ਜਾਣੇ ਆ ਹੁਣ, ਇਸ ਕਰਕੇ ਤਕੜੇ ਹੋ ਜਾਓ।
ਥੋੜੇ ਉੱਚੀ ਬੋਲੋ,
ਭਾਵ ਕਿ ਤਕੜੇ ਹੋ ਜਾਓ, ਤਕੜੇ ਹੋ ਕੇ ਤੇ ਦੀਵਾਨ ਹੁਣ ਕੋਈ ਨਹੀਂ ਲੱਗੂਗਾ ਕਿਤੇ, ਕਿਉਂਕਿ ਪੱਗਾਂ ਲਹਿ ਗਈਆਂ ਹੁਣ, ਹੁਣ ਅੱਗੇ ਜੋ ਹੋਊਗਾ ਵੇਖੀ ਜਾਊਗੀ। ਹਾਂਜੀ, ਇਸ ਕਰਕੇ ਭਾਈ ਤਕੜੇ ਹੋ ਜਾਓ। ਜਿਹੜੇ ਸਿੰਘ ਘਰਾਂ 'ਚ ਬੈਠੇ ਆ, ਗੁਰੂ ਨਾਨਕ ਨਾਮ ਲੇਵਾ ਸਿੱਖ ਆ, ਕਲਗੀਧਰ ਪਾਤਸ਼ਾਹ ਜੀ ਦਾ ਜਿਨ੍ਹਾਂ ਨਾਲ ਪ੍ਰੇਮ ਆ, ਉਹ ਭਾਵ ਕਿ ਗੁਰੂ ਕੇ ਸਿੱਖ ਬਾਹਰ ਆ ਜਾਓ ਹੁਣ, ਅੰਦਰ ਵੜਿਆਂ ਦੀ ਸਰਨਾ ਸਿੱਖੋ। ਜੇ ਇਕੱਲੇ ਪ੍ਰਸ਼ਾਦੇ ਛਕਣ ਲਈ ਤੇ ਲੋਕਾਂ ਨੂੰ ਬੰਨ੍ਹ ਕੇ ਦਮਾਲੇ ਦਿਖਾਉਣੇ ਆ ਕੇਵਲ, ਤੇ ਫਿਰ ਅੰਦਰ ਵੜ ਜਾਓ, ਕੋਈ ਗੱਲ ਨਹੀਂ। ਪਰ ਜੇ ਅੰਦਰ ਅਣਖ ਤੇ ਗੈਰਤ ਜਾਗਦੀ ਆ ਤੇ ਭਾਈ ਬਾਹਰ ਆ ਜਾਓ ਹੁਣ, ਹੁਣ ਨਹੀਂ ਵੇਲਾ ਅੰਦਰ ਵੜਨ ਦਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਬੋਲੇ ਸੋ
ਮਾੜੀ ਸੋਚ ਇਹਨਾਂ ਜਿਹੜੀ ਉਹਨਾਂ ਇਹਨਾਂ ਨੇ ਆਪਣਾ ਦਿਖਾਇਆ ਸ਼ਰਾਬ ਪੀ ਕੇ। ਅਸੀਂ ਵੀ ਅਸੀਂ ਵੀ ਲੜ ਸਕਦੇ ਹਾਂ,
ਜਕਾਰੇ ਵਾਲੀ ਗੱਲ ਨਹੀਂ ਰਹੀ ਆਪਣੀ, ਜਕਾਰੇ ਭਾਵੇਂ ਤੁਸੀਂ ਨਾ।
ਅਸੀਂ ਸਿਰਫ ਮਹਾਰਾਜ ਦਾ ਸਤਿਕਾਰ ਕਰਕੇ ਬਾਹਰ ਆਏ ਆ, ਨਹੀਂ ਤੇ ਅਸੀਂ ਵੀ ਉਹਨਾਂ ਦੇ ਬੂਥੇ ਤੇ ਮਾਰ ਸਕਦੇ। ਕੀ ਗੱਲ, ਅਸੀਂ ਕਿਰਪਾਨਾਂ ਨਹੀਂ ਪਾਈਆਂ? ਸਿਰਫ ਅਸੀਂ ਤਾਂ ਕਰਕੇ ਬਾਹਰ ਆਏ ਆ ਕਿ ਮਹਾਰਾਜ ਦਾ ਸਰੂਪ ਹੀ ਉੱਥੇ, ਪਰ ਉਹ ਬਾਂਦਰ ਬੰਦੇ ਆ, ਨਸ਼ਾ ਕਰਕੇ ਸਾਰੇ ਜਣੇ ਅੰਦਰ ਆਏ ਆ, ਸ਼ਰਾਬਾਂ ਪੀ ਕੇ ਆਏ ਆ, ਗੋਡੇ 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 ਉਹਨਾਂ ਕੋਲ ਬੋ ਆਉਣ ਡਈ ਆ। ਹੈ ਆ ਇਹਨਾਂ ਦੇ ਪ੍ਰਬੰਧਕਾਂ ਦਾ ਹਾਲ ਆ।
ਬਾਬਾ ਜੀ, ਇਹ ਜਾਣਦੇ ਆ ਅਸੀਂ ਇਹਨਾਂ ਨੂੰ ਬੜੇ ਚਿਰ ਦੇ, ਜਿਹੜੇ ਇੱਥੇ ਰਹਿੰਦੇ ਆ, ਨਸ਼ੇ ਕਰਦੇ ਸਾਰਾ ਕੁਝ। ਗੁਰਦਾਸਪੁਰ ਦਾ ਜੋਗਾ ਸਿੰਘ ਜੂਸ ਇਹਨੂੰ ਕਹਿੰਦੇ ਆ, ਇਹਨੂੰ ਜਾਣਦੇ ਆ ਸਾਰੇ ਕਿੱਦਾਂ ਦੇ ਇਹਨੇ ਕਮੀਨੀ ਹਰਕਤ ਜਿਹੜੀ ਗੁਰੂ ਘਰ ਕੀਤੀ ਆ, ਕਿੰਨਾ ਕਿ ਬਦਮਾਸ਼।
ਪੂਰਾ ਪ੍ਰਸ਼ਾਸਨ
ਕੋਈ ਨਹੀਂ, ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹਦਾ ਵੀ ਕਿਤੇ ਹਿਸਾਬ ਕਿਤਾਬ ਹੋਊਗਾ ਇਹ ਤੇ ਫਿਰ ਇਹਨਾਂ ਕੁੱਤੇ ਵੀ ਇਹਨਾਂ ਨੂੰ ਚੰਗੇ ਕੁੱਤਿਆਂ।
ਜ਼ਰੂਰ।
ਉਹ ਜਿਹੜੇ ਸ਼ਰਾਬਾਂ ਪੀਣ ਵਾਲੇ ਅੰਦਰ ਬਿਠਾਏ ਆ ਤੇ ਜਿਹੜੇ ਸਿੰਘ ਆ ਗੁਰੂ ਦੇ, ਉਹਨਾਂ ਨੂੰ ਬਾਹਰ ਕੱਢ ਕੇ ਪੁਲਿਸ ਲਾਈ ਗੇਟ ਦੇ ਮੂਹਰੇ। ਦੇਖੋ ਇੱਧਰ ਪੁਲਿਸ ਲਾਈ ਆ, ਕੀ
ਬਾਬਾ ਗੇਟ ਗਾੜੀ ਮਾੜਾ ਪੁਲਿਸ ਵਾਲਾ
ਦੇਖੋ ਇੱਥੇ ਕੀ ਕੀਤਾ ਇਹਨਾਂ ਨੇ।
ਬਾਬਾ ਜੀ ਇੱਧਰ ਕਰਿਓ, ਬਾਬਾ ਜੀ ਇੱਧਰ ਆਇਓ। ਬਾਬਾ ਜੀ ਬੋਲਿਓ।
ਅੱਗੇ ਭਾਈ ਜਿਹੜਾ ਪ੍ਰੋਗਰਾਮ ਹੈ ਆਉਣ ਵਾਲੇ ਸਮੇਂ ਵਿੱਚ ਕੋਈ ਪੰਜ ਤਰੀਕ ਦਾ ਜਿੱਥੇ ਹੈਗਾ ਸਨਵੋਨੀ ਫਾਚੋ ਜਾਂ ਤਰਬੀਜੋ ਜਾਂ ਹੋਰ ਵੀ ਜਿੱਥੇ ਕਿਤੇ ਹੈਗਾ, ਉੱਥੇ ਹੁਣ ਭਾਵ ਕੇ ਸੰਗਤਾਂ ਇਕੱਠੀਆਂ ਹੋਣਗੀਆਂ ਵੱਡੇ ਪੱਧਰ ਤੇ। ਅਸੀਂ ਤਾਂ ਕੇਵਲ ਨਿਮਰਤਾ ਸਹਿਤ ਇਹਨਾਂ ਨੂੰ ਦੱਸਣ ਆਏ ਸੀ ਵੀ ਭਾਈ ਨਾ ਕਰੋ ਇਹ ਕੰਮ, ਤੇ ਇਹਨਾਂ ਨੇ ਭਾਵ ਕੇ ਬਦਮਾਸ਼ੀ ਵਿਖਾਉਂਦਿਆਂ ਹੋਇਆਂ ਇਹ ਕੰਮ ਕੀਤਾ। ਤੇ ਮੈਂ ਬੇਨਤੀ ਕਰਦਾ, ਹੱਥ ਸਾਰਿਆਂ ਦੇ ਦੋ ਦੋ ਹੀ ਹੁੰਦੇ ਆ, ਗੱਲ ਸਿਰਫ ਇੰਨੀ ਆ ਵੀ ਅਸੀਂ ਆਪਣੀ ਪੱਗ ਬਚਾਉਂਦੇ ਆ ਬਸ। ਤੇ ਜਿਨ੍ਹਾਂ ਨੇ ਭਾਵ ਕੇ ਹੈਗੇ ਸਾਡੇ ਭਰਾ ਹੀ ਆ, ਪਰ ਸ਼ਰਾਬ ਪੀ ਕੇ ਭਾਵ ਕੇ ਮੁੰਦਰਾਂ ਪਾ ਕੇ ਜੋ ਮਰਜ਼ੀ ਖਾ ਪੀ ਕੇ ਤੇ ਆਪਣੇ ਆਪ ਨੂੰ ਕਹਿੰਦੇ ਅਸੀਂ ਮਨ ਦਾ ਬੜੇ ਸਾਫ਼ ਆ, ਇਹ ਗੱਲ ਹੁਣ ਚੱਲਣੀ ਨਹੀਂ। ਗੁਰੂ ਸਾਹਿਬ ਕਿਰਪਾਲਤਾ ਕਰਨਗੇ, ਤਕੜੇ ਹੋ ਜਾਓ ਸਿੰਘੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਿੰਘਾਂ ਨੂੰ ਬੇਨਤੀ ਆ ਕਿ ਸਿਰ ਦਿੱਤਿਆਂ ਬਾਅਦ ਧਰਮ ਨਹੀਂ ਰਹਿਣਾ, ਸੰਤਾਂ ਨੇ ਕਿਹਾ ਸੀ। ਤੇ ਸੰਤਾਂ ਦੀਆਂ ਫੋਟੋਆਂ ਫੇਸਬੁੱਕ ਤੇ ਲਾਉਣ ਵਾਲਿਓ ਤੇ ਘਰਾਂ ਦੇ ਵਿੱਚ ਕਮੈਂਟ ਪਾਉਣ ਵਾਲਿਓ, ਬੇਨਤੀ ਆ ਨਿੱਤਰੋ ਮੈਦਾਨ ਦੇ ਵਿੱਚ, ਸਮਾਂ ਆ ਗਿਆ ਇਹਨਾਂ ਦੁਸ਼ਟਾਂ ਨੂੰ ਸੁਧਾਰਨ ਦਾ, ਤੇ ਸਾਰੇ ਬਾਹਰ ਆਓ ਘਰਾਂ ਤੋਂ। ਤੇ ਕੈਂਪੋ ਪੰਜ ਤਰੀਕ ਨੂੰ ਦੀਵਾਨ ਆ ਸੰਨੀ ਫਾਚੋ, ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚੋ ਤੇ ਇਹਦੇ ਦੁਸ਼ਟ ਨੂੰ ਆਪਾਂ ਰੋਕਣਾ। ਮਹਾਰਾਜ ਕਿਰਪਾ ਕਰਕੇ ਚੜ੍ਹਦੀ ਕਲਾ ਵਾ। ਇਹ ਜੋਗਾ ਸਿੰਘ ਸ਼ਰਾਬ ਪੀ ਕੇ ਆਏ, ਸਮੈਕਾਂ ਪੀ ਕੇ ਇੱਥੇ ਆਏ ਆ, ਤੇ ਕਿੰਨੀ ਕੀ ਕਰਤੂਤ ਆ ਇਹਨਾਂ ਦੀ। ਸਾਰੀਆਂ ਫੌਜਾਂ ਨੂੰ ਬੇਨਤੀ ਆ ਚੜ੍ਹਦੀ ਕਲਾ ਜਾਓ ਤੇ ਇਹਨਾਂ ਦੁਸ਼ਟਾਂ ਨੂੰ ਆਪਾਂ ਮਹਾਰਾਜ ਦੀ ਕਿਰਪਾ ਨਾਲ ਭਜਾਉਣਾ ਇੱਥੋਂ। ਤੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਜੇ ਅਣਖ ਜ਼ਮੀਰ ਜਾਗਦੀ ਆ ਤੇ ਸੁੱਤੀਆਂ ਜ਼ਮੀਰਾਂ ਨੂੰ ਜਗਾ ਦਿਓ ਤੇ ਕਿਰਪਾ ਕਰੋ ਤੇ ਆਓ ਸਾਰੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ,
ਸਿੰਘੋ ਜੇ ਤੇ ਗਏ ਆਪਣੇ ਪਿਓ ਦੇ ਤੇ ਫੇਰ ਜਿੱਥੇ ਦੀਵਾਨ ਲੱਗਣਾ। ਇਹ ਰੋਮਾਂ ਵਾਲੇ ਕਹਿੰਦੇ ਨਾ ਵੀ ਉੱਥੋਂ ਕਿਉਂ ਆਏ, ਇੱਧਰ ਇੱਧਰ ਆ ਕੇ ਵਿਖਾਓ। ਜੇ ਅੜਕ ਹੈਗੀ ਆ, ਇਹ ਉੱਧਰ ਜਾਣਗੇ, ਛਿੱਤਰ ਫੇਰਾਂਗੇ ਤੁਹਾਨੂੰ, ਪੂਰਾ ਪੂਰਾ ਛਿੱਤਰ ਫੇਰਾਂਗੇ ਇਹਨਾਂ ਨੂੰ। ਇਹ ਪ੍ਰਣ ਕਰ ਲਓ, ਜੇ ਪਿਓ ਦੇ ਜੇ ਤੇ ਕਰਕੇ ਵਿਖਾਇਓ, ਜੇ ਨਹੀਂ ਪਿਓ ਦੇ ਤੇ ਫੇਰ ਤੁਹਾਡੀ ਮਰਜ਼ੀ ਆ। ਦਾ ਤੇ ਨਿਤਰੂਗਾ ਪੂਰਾ, ਨਾ ਕੋਈ ਡਰ ਆ ਮੌਤ ਦਾ।
ਸਾਰੇ ਸਿੰਘ ਨਾਲ ਆ, ਸਾਰੇ।
ਗੰਦਿਆਂ ਬੰਦਿਆਂ ਨੂੰ ਗੰਦ ਪ੍ਰੀਤ, ਮੈਂ ਨਾ ਆਨਾ ਗੰਦ ਪ੍ਰੀਤ ਗੰਦ ਵਾ। ਇਹ ਪੰਥ ਦੇ ਵਿੱਚ ਦਫਾੜ ਪਾ ਰਿਹਾ, ਕੌਮ 'ਚ ਫੁੱਟ ਪਾ ਰਿਹਾ ਔਰ ਨੌਜਵਾਨਾਂ ਨੂੰ ਭੜਕਾ ਰਿਹਾ। ਕੁੱਤਾ ਬੰਦਾ ਗੁੰਡਾ, ਇਹ ਠੇਠਰ ਬੰਦਾ ਗਵਰਨਮੈਂਟ ਤੋਂ ਪੈਸੇ ਲੈ ਰਿਹਾ ਰਸ ਤੋਂ, ਇਹ ਠੇਠਰ ਬੰਦਾ।
ਜਿਹੜੇ ਬੰਦੇ ਨਾਲ ਉਹਨਾਂ ਨੂੰ ਪਤਾ ਵੀ ਨਹੀਂ ਕਾਹਤੋਂ ਆਏ
ਲੋਕ ਬੁੱਧੂ ਆ, ਭੇਡਾਂ ਭੇਡਾਂ ਪਿੱਛੇ ਲੱਗਦੀਆਂ ਨੇ ਲੋਕਾਂ ਦੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ। ਲੱਖ ਲਾਹਨਤ ਹੈ ਲੋਕਾਂ ਦੇ ਸਿਰ ਰੋਡੇ ਕਰ ਰਹੇ ਆ ਤੇ ਪੰਥਪ੍ਰੀਤ ਦੇ ਨਾਲ ਚੇਲੇ ਬਣੇ ਫਿਰਦੇ ਆ। ਕੋਈ ਸਿੱਖੀ ਬਾਰੇ ਪਤਾ ਕੋਈ ਨਹੀਂ ਇਹਨਾਂ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੱਖ ਅਹੁਦੇ ਦੇ ਉੱਪਰ ਬਿਰਾਜਮਾਨ ਲੱਲ, ਉਹਨਾਂ ਦੇ ਗੁਰਦੁਆਰੇ ਸਾਹਿਬ ਅਸੀਂ ਇੱਥੇ ਆਏ ਆ ਔਰ ਦਾਸ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਰਮਿਕ ਵਿੰਗ ਦੇ ਮੁੱਖ ਸੇਵਾ ਹੋਣ ਦੇ ਨਾਤੇ ਤਕਰੀਬਨ ਇੱਕ ਮਹੀਨੇ ਤੋਂ ਮੀਡੀਆ ਦੇ ਵਿੱਚ ਬੇਨਤੀਆਂ ਕਰਦਾ ਆ ਰਿਹਾ ਹੈ ਕਿ ਇਟਲੀ ਦੀ ਧਰਤੀ ਦੇ ਉੱਪਰ ਕੋਈ ਵੀ ਇਹੋ ਜਿਹਾ ਪ੍ਰਚਾਰਕ ਨਾ ਬੁਲਾਇਆ ਜਾਵੇ ਜਿਸ ਪ੍ਰਚਾਰਕ ਦੇ ਆਉਣ ਨਾਲ ਸੰਗਤਾਂ ਦੇ ਵਿੱਚ ਪਾੜ ਪੈਂਦਾ, ਦੁਸ਼ਮਣੀਆਂ ਵੱਧਦੀਆਂ ਨੇ ਔਰ ਗੁਰੂ ਮਹਾਰਾਜ ਦੀਆਂ ਬੇਅਦਬੀਆਂ ਹੁੰਦੀਆਂ ਨੇ। ਪਰ ਦਾਸ ਨੂੰ ਮੇਨ ਸੇਵਾ ਦੇਣ ਦੇ ਬਾਵਜੂਦ ਵੀ, ਧਾਰਮਿਕ ਵਿੰਗ ਦੇ ਮੁੱਖ ਸੇਵਾਦਾਰ ਹੋਣ ਦੇ ਬਾਵਜੂਦ ਵੀ, ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਅਹੁਦੇ ਤੇ ਹੁੰਦਿਆਂ ਹੋਇਆਂ ਇਹ ਲੱਲ ਨੇ ਇੱਕ ਗੱਲ ਨਹੀਂ ਮੰਨੀ। ਸੌ ਸਗੋਂ ਦਾਸ ਤੇ ਆਇਆ ਸੀ ਕਿ ਮੈਂ ਸ਼ਾਂਤੀ ਦੇ ਨਾਲ ਜੋ ਵੀ ਤੇ ਵਿਰੋਧ ਹੋ ਗਿਆ ਉਦੋਂ ਮੈਂ ਐਡਜਸਟਮੈਂਟ ਕਰਕੇ ਆਪੇ ਰਾਜੀਨਾਮਾ ਕਰਾਵਾਂਗਾ, ਪਰ ਇਸ ਬੰਦੇ ਨੇ ਬੜੀ ਸ਼ਰਮਨਾਕ ਜੋ ਹਰਕਤ ਕੀਤੀ ਆ, ਉਸ ਦਾਸ ਨੂੰ ਖੁਦ ਨੂੰ ਸ਼ਰਮ ਹੈ ਕਿ ਦਾਸ ਨੇ ਤਕਰੀਬਨ ਸੌ ਬੰਦਾ ਤਕਰੀਬਨ ਵਿੱਚ ਜੋ ਨਸ਼ੇ ਖਾਦੇ ਸੀ, ਸ਼ਰਾਬਾਂ ਪੀਤੀਆਂ ਸੀਗੀਆਂ, ਉਹ ਆ ਕੇ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਬੈਠਿਆਂ ਉਹਦੇ ਧਾਵਾ ਬੋਲਿਆ, ਪੁਲਿਸ ਬੁਲਾਈ ਗਈ ਔਰ ਇਹ ਦੱਸਿਆ ਗਿਆ ਕਿ ਇਹ ਮੇਰੀ ਨਿੱਜੀ ਪ੍ਰਾਪਰਟੀ ਹੈ। ਪੁਲਿਸ ਨੂੰ ਇਹ ਕਹਿ ਕੇ ਸਾਨੂੰ ਬਾਹਰ ਕਢਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਮੇਰੀ ਨਿੱਜੀ ਪ੍ਰਾਪਰਟੀ ਹੈ। ਬੜਾ ਦੁੱਖ ਹੋਇਆ ਸੁਣ ਕੇ। ਔਰ ਆਪਣੇ ਸਿੰਘਾਂ ਨੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਾ ਹੋਵੇ, ਇਸ ਕਰਕੇ ਉਹਨਾਂ ਨੇ ਕੋਈ ਅੱਗਿਓਂ ਜਿਹੜਾ ਉਹਨਾਂ ਦਾ ਕੋਈ ਐਕਸ਼ਨ ਨਹੀਂ ਲਿਆ, ਮੁਕਾਬਲਾ ਨਹੀਂ ਕੀਤਾ, ਨਹੀਂ ਤਾਂ ਉੱਥੇ ਕਾਫੀ ਗੁਰੂ ਮਹਾਰਾਜ ਦੀ ਬੇਅਦਬੀ ਹੋ ਸਕਦੀ ਸੀ। ਮੈਂ ਸਾਰੇ ਸਿੰਘਾਂ ਦਾ ਧੰਨਵਾਦ ਕਰਦਾ ਗੁਰੂ ਮਹਾਰਾਜ ਦੀ ਬੇਅਦਬੀ ਨੂੰ ਦੇਖਦਿਆਂ ਹੋਇਆਂ ਜੋ ਆਪ ਸ਼ਾਂਤੀਪੂਰਵਕ ਬਾਹਰ ਆਏ ਨੇ।
ਔਰ ਦਾਸ ਦੀ ਸਾਰੀਆਂ ਸੰਗਤਾਂ ਦੇ ਵਿੱਚ ਇਹ ਐਲਾਨ ਕਰਦਾ, ਦਾਸ ਅੱਜ ਦੀ ਸ਼ਰਮਨਾਕ ਹਰਕਤ ਨੂੰ ਦੇਖਦਿਆਂ ਹੋਇਆਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਰਮਿਕ ਵਿੰਗ ਦੇ ਮੁੱਖ ਸੇਵਾਦਾਰ ਤੋਂ ਕਿ ਸਾਰੀ ਆਪਣੀਆਂ ਜਿੰਨੀ ਵੀ ਮੇਰੇ ਦਾਸ ਦੀ ਕੋਈ ਅਹੁਦੇ ਆ, ਉਹਨਾਂ ਤੋਂ ਅਸਤੀਫਾ ਦਿੰਦਾ, ਕਿ ਇਹੋ ਜਿਹੇ ਬੰਦਿਆਂ ਦੇ ਉੱਪਰ ਆਪਾਂ ਨੱਥ ਪਾ ਕੇ ਰੱਖਣੀ ਆ। ਔਰ ਫਿਰ ਮੈਂ ਸਾਰੀ ਇਟਲੀ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹੋ ਜਿਹੇ ਪ੍ਰਚਾਰਕ ਇਟਲੀ ਧਰਤੀ ਦੇ ਨਾਲ ਬੁਲਾਏ ਜਾਣ ਜਿਸ ਨਾਲ ਸਾਡੀਆਂ ਆਪਸੀ ਦੁਸ਼ਮਣੀਆਂ ਵਧਣ, ਸੰਗਤਾਂ ਦੇ ਵਿੱਚ ਪਾੜ ਪੈਣ ਤੇ ਗੁਰੂ ਮਹਾਰਾਜ ਦੀ ਬੇਅਦਬੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਭੇਜਿਓ।